ਕਾਂਡ 16ਵਾਂ। ਜਗਤਾਰ ਨੂੰ ਰੋਡੂ ਸ਼ਾਹ ਥਾਣੇ ਵਿੱਚ ਪੇਸ਼ ਕਰਾਉਣ ਬਾਅਦ ਜੱਸੀ ਉਸ ਦਿਨ ਆਥਣੇ ਜਿਹੇ ਸੱਥ ਵਿੱਚ ਆ ਕੇ ਖੜ੍ਹਾ ਤਾਂ ਲੋਕ ਗੱਲਾਂ ਕਰਨ ਲੱਗੇ। ਬੰਦੂਕ ਉਹਨੇ ਮੋਢੇ ਲਟਕਾ ਰੱਖੀ ਸੀ। ਉਹ ਕੌਰੇ ਦੀ ਉਡੀਕ ਵਿੱਚ ਸੀ। ਕੌਰਾ ਆਇਆ ਤਾਂ ਉਹ ਦੋਵੇਂ ਪੁਲਥਰੂ ਲੈ ਕੇ ਬੰਦੂਕ ਸਾਫ਼ ਕਰਨ ਲੱਗ ਪਏ। ਇੱਕ ਤਰ੍ਹਾਂ ਨਾਲ ਜਿਵੇਂ ਲੋਕਾਂ ਦੀਆਂ ਗੱਲਾਂ ਤੋਂ ਬੇਧਿਆਨ ਹੋ ਗਏ ਹੋਣ, ਪਰ ਲੋਕ ਸਨ ਕਿ ਚੁੱਪ ਨਹੀਂ ਬੈਠੇ, ਇਹੀ ਗੱਲਾਂ ਕਰੀ ਜਾ ਰਹੇ ਸਨ। ਇੱਕ ਬੁੱਢਾ ਉੱਚਾ ਬੋਲ ਕੱਢ ਕੇ ਆਖਣ ਲੱਗਿਆ, "ਓਏ ਭਾਈ ਜਸਵੰਤ ਸਿਆਂ, ਪਿੰਡ ਛੱਡ ਕੇ ਨਾ ਜਾਇਆ ਕਰ। ਤੂੰ ਇੱਥੇ ਨਹੀਂ ਸੀ, ਮਗਰੋਂ ਬੰਦਾ ਨੁਕਸਾਨਿਆ ਗਿਆ। ਜੇ ਤੂੰ ਪਿੰਡ ਹੁੰਦਾ ਤਾਂ ਇਹ ਭਾਣਾ ਕਾਹਨੂੰ ਵਰਤਦਾ?" "ਤਾਇਆ, ਕੰਮ ਧੰਦੇ ਕਦੇ ਬਾਹਰ ਵੀ ਜਾਣਾ ਪੈਂਦਾ ਏ। ਪਿੰਡ 'ਚ ਈ ਕੈਦ ਰਹਿ ਕੇ ਤਾਂ ਪੂਰਾ ਨਹੀਂ ਪਟਦਾ," ਉਹਨੇ ਸਧਾਰਨ ਜਿਹਾ ਜਵਾਬ ਦਿੱਤਾ। "ਇੱਥੇ ਈ ਯਾਰ, ਆਹ ਜਿੱਥੇ ਬੈਠੇ ਆਂ, ਫੌਰੇ 'ਚ ਦੀ ਹੋ ਗਿਆ ਸਭ ਕੁਝ। ਚੰਗਾ ਭਲਾ ਬੈਠੇ ਜਗਤਾਰ ਇੱਥੇ ਈ ਤਖ਼ਤਪੋਸ਼ ਤੇ। ਯਾਦ ਨਾ ਚੇਤੇ ਕਿਸੇ ਨੂੰ ਬਈ ਉਹਤੋਂ ਇਹ ਗੱਲ ਹੋ ਜੂਗੀ। ਉੱਧਰੋਂ ਮੱਖਣ ਨੂੰ ਉਹਦੀ ਹੋਣੀ ਪਤਾ ਨਹੀਂ ਕਿੱਧਰੋਂ ਲੈ ਆਈ," ਇੱਕ ਹੋਰ ਕੋਈ ਦੱਸ ਰਿਹਾ ਸੀ। "ਓਏ ਭਾਈ, ਮਾਰਨਾ ਤਾਂ ਉਹਨੇ ਸਰਵਣ ਸੀ, ਇਹ ਮੂਹਰੇ ਆ ਗਿਆ।" "ਓਏ ਨਹੀਂ, ਇਸੇ ਤੇ ਅੱਖ ਸੀ ਉਹਦੀ ਕਿੱਦਣ ਦੀ। ਸੁਣਦੇ ਆਂ ਚੰਦ ਦੇ ਸੱਟਾਂ ਤਾਂ ਬਹੁਤੀਆਂ ਸਰਵਣ ਨੇ ਮਾਰੀਆਂ ਸੀ, ਉਹਦੀਆਂ ਸੱਟਾਂ ਨਾਲ ਈ ਮਰਿਆ ਉਹ। ਫਿਰ ਇਹ ਰਾਮ ਸੂੰ ਦੇ ਮੁੰਡੇ ਤੇ ਕਿਉਂ ਅੱਖ ਸੀ ਬਈ ਉਹਦੀ? ਸਰਵਣ ਨੂੰ ਮਾਰਦਾ।" "ਸਰਵਣ ਨੂੰ ਕੀ ਮਾਰਦਾ ਯਾਰ, ਸਰਵਣ ਤਾਂ ਆਪ ਈ ਮਰਿਆਂ ਵਰਗਾ ਹੁਣ, ਸਾਹ ਜੇ ਵਰੋਲਦਾ ਫਿਰਦਾ। ਨਹੀਂ, ਉਹ ਮੱਖਣ ਕਹਿੰਦੇ ਛੇੜਦਾ ਰਹਿੰਦਾ ਸੀ ਇਹਨੂੰ, ਆਪਦੀ ਜਾਨ 'ਚ ਨੀਵਾਂ ਦਿਖਾਉਂਦਾ ਸੀ ਇਹਨੂੰ, ਇਹ ਵਿੱਚੇ ਵਿੱਚ ਪੀ ਜਾਂਦਾ ਸੀ। ਪਰ ਇੱਕ ਦਿਨ ਦੇਖ ਲੈ ਫਿਰ ਖੋਲ੍ਹ ਤੇ ਭਰਿਆੜ।" "ਯਾਰ, ਇੰਨੇ ਸਾਲਾਂ ਪਿੱਛੋਂ ਕਮਾਲ ਕਰਤੀ। ਊਂ ਤਾਂ ਚੰਦ ਮਰੇ ਨੂੰ 12-13 ਸਾਲ ਹੋ ਗਏ ਹੋਣਗੇ। ਬੰਦੇ ਦੇ ਦਿਮਾਗ 'ਚੋਂ ਨਿਕਲਦੀ ਤਾਂ ਨਹੀਂ ਗੱਲ, ਗੰਢਾ ਰੜਕਦਾ ਰਹਿੰਦਾ ਏ। ਉਹ ਵੱਡਾ ਮੁੰਡਾ ਮੁਖਤਿਆਰ ਸਿਆਣਾ ਏ, ਉਹਨੇ ਤਾਂ ਹਾਰ ਨਿਮਾਰ ਕਰ ਲਿਆ ਸੀ ਇਹਨੇ," ਜਗਤਾਰ ਨੇ ਰੜਕ ਕੱਢੀ। "ਮੱਖਣ ਥੁੱਕ ਕੇ ਲੰਘਦਾ ਸੀ ਯਾਰ, ਜਗਤਾਰ ਨੂੰ ਦੇਖ ਕੇ ਖੰਗੂਰ ਮਾਰਦਾ। ਉਹਦੀ ਮੌਤ ਕਰਾਉਂਦੀ ਸੀ ਇਹ ਸਾਰਾ ਕੁਝ ਉਹਤੋਂ।" ਜਗਤਾਰ ਜਰੀ ਗਿਆ, ਇੰਨੇ ਸਾਲ ਜਰੀ ਗਿਆ, ਹੋਰ ਕਿੰਨਾ ਕੁ ਜਰੀ ਜਾਂਦਾ ਉਹ? ਜੱਸੀ ਤੇ ਕੌਰਾ ਸੁਣਦੇ ਵੀ ਜਾ ਰਹੇ ਸਨ ਤੇ ਬੰਦੂਕ ਵੀ ਸਾਫ਼ ਕਰਦੇ। ਬੰਦੂਕ ਵੱਲ ਹੀ ਬਹੁਤਾ ਧਿਆਨ ਦਿੰਦੇ, ਨਾਟਕ ਕਰਦੇ ਜਿਵੇਂ ਸੱਥ ਦੀਆਂ ਗੱਲਾਂ ਉਹਨਾਂ ਨੂੰ ਸੁਣ ਨਹੀਂ ਰਹੀਆਂ ਸਨ। ਪੁਲਥਰੂ ਤੇ ਚਿੰਦੀਆਂ ਵਲ੍ਹੇਟ ਕੇ ਜੱਸੀ ਨੇ ਕਾਰਤੂਸਾਂ ਵਾਲੇ ਝੋਲੇ ਵਿੱਚ ਪਾਈਆਂ ਅਤੇ ਕੌਰੇ ਨੂੰ ਕਹਿਣ ਲੱਗਿਆ, "ਚੱਲੀਏ? ਕਿਉਂ ਜਸਵੰਤ ਸਿਆਂ ਭਾਈ, ਪੇਸ਼ ਤਾਂ ਤੂੰ ਕਰਾ ਤਾ ਉਹ, ਹੁਣ ਕੀ ਕੁ ਬਣੂ ਉਹਦਾ?" ਬੁੱਢੇ ਨੇ ਫੇਰ ਉੱਚਾ ਬੋਲ ਕੱਢਿਆ, "ਕੇਰਾਂ ਕਾਨੂੰਨ ਦੇ ਹਵਾਲੇ ਕਰ ਤਾ ਉਹਨੂੰ ਤਾਇਆ, ਹੁਣ ਪ੍ਰਮਾਤਮਾ ਨੂੰ ਪਤਾ ਏ ਕੀ ਬਣੂ ਉਹਦਾ। ਆਪਣਾ ਤਾਂ ਕੋਈ ਦਖ਼ਲ ਨਹੀਂ, ਆਪਾਂ ਨੂੰ ਤਾਂ ਦੋਹੇਂ ਧਿਰਾਂ ਇੱਕੋ ਨੇ, ਨਾ ਰਾਮ ਸੂੰ ਆਪਾਂ ਨੂੰ ਦੂਰ ਐ, ਨਾ ਲੁੱਦੜ ਦੂਰ ਨੇ," ਜੱਸੀ ਤੁਰਨ ਲੱਗਿਆ ਕਹਿ ਗਿਆ ਤੇ ਫੇਰ ਉਹ ਦੋਵੇਂ ਨਿਆਈਆਂ ਵੱਲ ਨਿਕਲ ਗਏ। ਸੱਥ ਵਿੱਚ ਗੱਲਾਂ ਫੇਰ ਵੀ ਹੁੰਦੀਆਂ ਰਹੀਆਂ। ਦਿਨ ਦਾ ਛਪਾਅ ਸੀ। ਜੱਸੀ ਕਹਿਣ ਲੱਗਿਆ, "ਤਿੱਤਰ ਦੇਖੀਏ ਕੋਈ, ਐਸ ਵੇਲੇ ਦਰਖ਼ਤਾਂ ਤੇ ਆ ਬਹਿੰਦੇ ਨੇ।" ਉਹ ਦਰਖ਼ਤ ਥੱਲੇ ਜਾ ਖੜ੍ਹਦੇ।
ਅਤੇ ਉਤਾਂਹ ਨੂੰ ਝਾਕਣ ਲੱਗਦੇ। ਕਿਧਰੇ ਵੀ ਕਿਸੇ ਦਰਖ਼ਤ ਵਿੱਚ ਕੋਈ ਤਿੱਤਰ ਨਹੀਂ ਸੀ। "ਅੱਜ ਕਿੱਧਰ ਗਏ ਤਿੱਤਰ?" ਜੱਸੀ ਇੱਕ ਦਰਖ਼ਤ ਤੋਂ ਦੂਜੇ ਦਰਖ਼ਤ ਵੱਲ ਜਾਂਦਾ ਆਖ ਰਿਹਾ ਹੁੰਦਾ। "ਆਪਾਂ ਈ ਮੁਕਾਏ ਨੇ, ਹੋਰ ਇਹਨਾਂ ਜਾਨਵਰਾਂ ਨੇ ਕਿੱਧਰ ਜਾਣਾ ਸੀ ਸਰਪੰਚਾ?" ਕੌਰਾ ਹਿੜ-ਹਿੜ ਕਰਕੇ ਹੱਸਦਾ। ਹਨੇਰਾ ਪਲੋ-ਪਲ ਵਧਦਾ ਜਾ ਰਿਹਾ ਸੀ। ਉਹ ਖਾਲੀ ਹੱਥ ਘਰਾਂ ਨੂੰ ਮੁੜਨ ਲੱਗੇ। ਰਾਹ ਵਿੱਚ ਕੌਰੇ ਨੇ ਹੀ ਗੱਲ ਛੇੜੀ, "ਹੁਣ ਫੇਰ ਕਿਵੇਂ ਕਰੀਏ ਜਗਤਾਰ ਦਾ?" "ਆਪਾਂ ਉਹਦਾ ਕੀ ਕਰਨਾ ਐ? ਫਾਂਸੀ ਲੱਗੇ ਭੈਣ ਚੋਦ ਨੂੰ, ਚਾਹੇ ਕੈਦ ਹੋਵੇ। ਆਪਾਂ ਤਾਂ ਜਿਵੇਂ ਕਿਹਾ ਸੀ, ਉਹ ਕੀਤਾ ਨਹੀਂ ਉਹਨੇ।" ਮੱਖਣ ਜਾ ਠੋਕਿਆ ਧੀ ਦੇ ਯਾਰ ਨੇ। "ਹਾਂ, ਗੱਲ ਤਾਂ ਉੱਥੇ ਈ ਖੜ੍ਹੀ ਐ," ਕੌਰਾ ਆਖ ਰਿਹਾ ਸੀ। "ਉੱਧਰ ਰੂਪੋ ਨਹੀਂ ਟਿਕਣ ਦਿੰਦੀ, ਕਹਿੰਦੀ ਇਹਨੂੰ ਆਉਣੋਂ ਹਟਾ ਮੇਰੇ ਕੋਲੋਂ, ਅਖੇ ਖਹਿੜਾ ਨਹੀਂ ਛੱਡਦਾ ਮੇਰਾ। ਕਹਾਣੀ ਸਾਲੀ ਸਮਝੋਂ ਬਾਹਰ ਐ। ਇਹ ਭੈਣ ਚੋਦ ਸਰਵਣੀਆਂ ਆਖਦਾ ਸੀ ਇੱਕ ਦਿਨ, ਅਖੇ ਉਹ ਮੈਨੂੰ ਆਪ ਬੁਲਾਉਂਦੀ ਐ। ਓਏ ਕੀ ਕਹਿ ਸਕਦੇ ਆਂ ਸਰਪੰਚਾ, ਇਹਨਾਂ ਤੀਵੀਆਂ ਦੇ 100 ਚਲਿੱਤਰ ਹੁੰਦੇ ਆ ਯਾਰ। ਕੀ ਪਤਾ ਸਰਵਣ ਨੂੰ ਵੀ ਇਹੀ ਗੱਲ ਆਖਦੀ ਹੋਵੇ।" "ਕੀ ਆਖਦੀ ਹੋਵੇ?" "ਬਈ ਸਰਪੰਚ ਮੇਰਾ ਖਹਿੜਾ ਨਹੀਂ ਛੱਡਦਾ।" "ਹਾਂ ਬਈ, ਇਹ ਵੀ ਕੀ ਪਤਾ।" ਜੱਸੀ ਦੇ ਕੰਨ ਉਘੜੇ, ਪਰ ਫੇਰ ਕਹਿਣ ਲੱਗਿਆ, "ਨਹੀਂ ਯਾਰ, ਇਹ ਤਾਂ ਨਹੀਂ ਹੋ ਸਕਦਾ। ਆਪਾਂ ਨੂੰ ਤਾਂ ਬਹੁਤ ਚਾਹੁੰਦੀ ਆ ਉਹ, ਚਿਚੜੀ ਵਾਂਗੂੰ ਚਿੰਬੜ ਜਾਂਦੀ ਐ, ਬੱਸ ਪੁੱਛ ਨਾ।" ਮੱਖਣ ਦੇ ਭੋਗ ਵਾਲੇ ਦਿਨ ਆਸਮਾਨ ਉੱਤੇ ਬੱਦਲ ਸਨ। ਇੱਧਰੋਂ ਉੱਧਰ ਜਾ ਰਹੇ ਤੇ ਉੱਧਰੋਂ ਇੱਧਰ ਆ ਰਹੇ, ਜਿਵੇਂ ਕਮਲੇ ਹੋਏ ਗੇੜੇ ਕੱਢ ਰਹੇ ਹੋਣ। ਹਵਾ ਵਗ ਰਹੀ ਸੀ। ਕਿਰਸਾਨ ਲੋਕ ਉਤਾਂਹ ਝਾਕਦੇ ਅਤੇ ਫੇਰ ਉਦਾਸ ਹੋ ਕੇ ਨੀਵੀਂ ਪਾ ਲੈਂਦੇ। ਕੋਈ ਜਣਾ ਤਿੱਖੀ ਕਰਾਰੀ ਗਾਲ੍ਹ ਕੱਢ ਕੇ ਆਖਦਾ, "ਰੱਬ ਵੀ ਗਿਣ-ਗਿਣ ਬਦਲੇ ਲੈਂਦਾ ਏ। ਜਦੋਂ ਲੋੜ ਸੀ, ਉਦੋਂ ਤਾਂ ਕਣੀ ਨਹੀਂ ਸਿੱਟੀ, ਹੁਣ ਦੇਖ ਕੀ ਰੱਥ ਬਣਾਇਆ। ਪੁੱਛਣ ਵਾਲਾ ਹੋਵੇ ਬਈ ਕਣਕਾਂ ਪੱਕਣ ਤੇ ਆਈਆਂ ਪਈਆਂ, ਹੁਣ ਮੀਂਹ ਪਾਉਣ ਦੀ ਰੁੱਤ ਐ ਕੋਈ?" ਪਰ ਸੁੱਖ ਰਹਿ ਗਈ, ਭੋਗ ਪੈਣ ਤੱਕ ਬੱਦਲ ਪਰੇ-ਪਰੇ ਹੀ ਰਹੇ, ਨਹੀਂ ਤਾਂ ਅਜਿਹੇ ਮੌਕੇ ਬੜਾ ਔਖਾ ਹੋ ਜਾਂਦਾ ਹੈ। ਸ਼ਾਮਿਆਨੇ ਭਿੱਜ ਕੇ ਚਿਉਣ ਲੱਗਦੇ ਹਨ, ਬੈਠਣ ਨੂੰ ਥਾਂ ਨਹੀਂ ਰਹਿੰਦਾ, ਰੋਟੀ ਟੁੱਕ ਦਾ ਅੱਡ ਗਾੜ੍ਹ ਪੈ ਜਾਂਦਾ ਹੈ, ਅੰਨ ਪਾਣੀ ਖਰਾਬ ਹੋਣ ਲੱਗਦਾ ਹੈ। ਜਿਉਂ ਹੀ ਸ਼ਾਮਿਆਨੇ ਦੇ ਬਾਂਸ ਪੁੱਟੇ ਜਾਣ ਲੱਗੇ, ਕਣੀਆਂ ਪੈਣ ਲੱਗੀਆਂ। ਆਥਣ ਤੱਕ ਭੂਰ ਪੈਂਦੀ ਰਹੀ। ਲੋਕ ਆਖਦੇ ਸਨ, "ਐਨੀ ਕੁ ਕਿਣਮਿਣ ਨਾਲ ਤਾਂ ਕੁਛ ਨਹੀਂ ਵਿਗੜਦਾ ਕਿਧਰੇ, ਕਿਤੇ ਜਲ ਥਲ ਇੱਕ ਕਰ ਤਾ ਨਾ ਰੱਬ ਨੇ ਤਾਂ ਪੱਟੇ ਜਾਵਾਂਗੇ, ਕਿਸੇ ਪਾਸੇ ਦੇ ਨਹੀਂ ਰਹਿਣਾ ਫੇਰ ਤਾਂ।" ਅੱਧੀ ਰਾਤ ਤੋਂ ਬਾਅਦ ਬਹੁਤ ਵੱਡਾ ਝੱਖੜ ਝੁੱਲਿਆ, ਤੇਜ਼ ਬਾਰਸ਼ ਅਤੇ ਹਨੇਰੀ। ਸਭ ਲੋਕ ਅੰਦਰ ਛੱਤਾਂ ਥੱਲੇ ਸੁੱਤੇ ਹੋਏ ਸਨ। ਜਿਹੜੇ ਜਾਗਦੇ ਸਨ, ਉਹਨਾਂ ਨੇ ਬੱਦਲ ਗੱਜਣ ਤੇ ਤੇਜ਼ ਖੜਕਾਟ ਸੁਣੇ, ਜਿਵੇਂ ਕਿਧਰੇ ਸਾਰੇ ਦਾ ਸਾਰਾ ਆਸਮਾਨ ਢੇਰੀ ਹੋ ਕੇ ਡਿੱਗ ਪਿਆ ਹੋਵੇ। ਬਿਜਲੀ ਲਿਸ਼ਕਦੀ। ਇੱਕ ਵਾਰ ਤਾਂ ਚਾਰੇ ਪਾਸੇ ਚਾਨਣ ਛਾ ਜਾਂਦਾ। ਤਖ਼ਤਿਆਂ ਦੀਆਂ ਵਿਰਲਾਂ ਵਿੱਚ ਦੀ ਤੇਜ਼ ਤਿੱਖੀ ਰੌਸ਼ਨੀ ਅੰਦਰ ਪਈ ਹਰ ਚੀਜ਼ ਨੂੰ ਹੱਥ ਲਾ ਕੇ ਮੁੜਦੀ। ਤਖ਼ਤੇ ਖੜਕਣ, ਪਸ਼ੂਆਂ ਦੇ ਰੰਭਣ ਤੇ ਨੇੜੇ ਦੇ ਦਰਖ਼ਤ ਟੁੱਟਣ ਦੀਆਂ ਆਵਾਜ਼ਾਂ ਸਨ। 2-3 ਘੰਟੇ ਇਹੀ ਹਾਲ ਰਿਹਾ।
ਵਿਹੜੇ ਪਾਣੀ ਨਾਲ ਭਰ ਚੁੱਕੇ ਸਨ। ਵਾਛੜ ਅੰਦਰ ਤੱਕ ਪਹੁੰਚਦੀ। ਗਲੀਆਂ ਵਿੱਚ ਪਾਣੀ ਹੀ ਪਾਣੀ ਸੀ। ਟੋਭੇ ਭਰ ਕੇ ਪਿੰਡ ਵਿੱਚ ਆ ਵੜੇ ਸਨ। ਤੜਕੇ ਉੱਠ ਕੇ ਲੋਕਾਂ ਨੇ ਦੇਖਿਆ, ਜਲ ਥਲ ਇੱਕ ਹੋਇਆ ਪਿਆ ਸੀ। ਸਿਤਮ ਇਹ ਕਿ ਕਿਣਮਿਣ ਹਾਲੇ ਵੀ ਸੀ। ਸਿਰਾਂ ਉੱਤੇ ਮੋਟੇ ਕੱਪੜਿਆਂ ਦਾ ਭੁੰਗ ਮਾਰ ਕੇ ਤੇ ਛਤਰੀਆਂ ਵਾਲੇ ਬਾਹਰ ਸੱਥਾਂ ਵਿੱਚ ਆ ਖੜ੍ਹੇ। ਗੱਲਾਂ ਹੋਣ ਲੱਗੀਆਂ। ਕਈ ਕੱਚੇ ਕੋਠੇ ਡਿੱਗੇ ਸਨ। ਪਸ਼ੂ ਸੰਗਲ ਰੱਸੇ ਤੁੜਵਾ ਕੇ ਖੇਤਾਂ ਨੂੰ ਭੱਜ ਗਏ। ਪਿੰਡ ਵਿੱਚ ਹਾਹਾਕਾਰ ਸੀ। ਹਵਾ ਵਿੱਚ ਚੁੱਲ੍ਹਿਆਂ ਦੇ ਧੂੰਏਂ ਭਿੱਜ ਰਹੇ ਸਨ। ਕਣੀਆਂ ਵਰ੍ਹਦੀਆਂ ਵਿੱਚ ਹੀ ਕੁਝ ਲੋਕ ਆਪਣੇ ਖੇਤਾਂ ਨੂੰ ਭੱਜੇ ਸਨ ਤਾਂ ਕਿ ਵੱਟਾਂ ਪੜੀਆਂ ਵੱਢ ਦਿੱਤੀਆਂ ਜਾਣ, ਫਸਲਾਂ ਵਿੱਚ ਖੜ੍ਹਾ ਪਾਣੀ ਹੋਰ ਕਿਧਰੇ ਤੁਰ ਜਾਵੇ। ਪਰ ਕਣਕਾਂ ਤਾਂ ਵਿਛੀਆਂ ਪਈਆਂ ਸਨ, ਜਿਵੇਂ ਉਹਨਾਂ ਦੇ ਲੱਕ ਟੁੱਟ ਗਏ ਹੋਣ, ਜਿਵੇਂ ਬੱਲੀਆਂ ਦੇ ਸਿਰ ਫੇਹ ਦਿੱਤੇ ਗਏ ਹੋਣ। ਧਰਤੀ ਉੱਤੇ ਡਿੱਗੇ ਪਾਣੀ ਜਿੰਨਾ ਹੀ ਕਿਰਸਾਨਾਂ ਦੀਆਂ ਅੱਖਾਂ ਵਿੱਚ ਪਾਣੀ ਸੀ। ਰੱਬ ਨੂੰ ਕਿੰਨੀਆਂ ਕੁ ਗਾਲ੍ਹਾਂ ਕੱਢੀਆਂ ਜਾ ਸਕਦੀਆਂ ਸਨ। ਸੜਕਾਂ ਉੱਤੇ ਦਰੱਖਤਾਂ ਦੇ ਡਾਹਣੇ ਡਿੱਗੇ ਪਏ ਸਨ। ਬੱਸਾਂ ਤੇ ਟਰੱਕਾਂ ਕਾਰਾਂ ਲਈ ਆਵਾਜਾਈ ਮੁਸ਼ਕਲ ਹੋ ਗਈ। ਖੇਤਾਂ ਵਿੱਚ ਰੁੱਖਾਂ ਦੇ ਟਾਹਣ ਟੁੱਟ ਕੇ ਪਰ੍ਹਾਂ ਦੂਰ ਜਾ ਡਿੱਗੇ। ਕਿਧਰੇ ਕੋਈ ਆਲ੍ਹਣਾ ਅੰਡਿਆਂ ਸਮੇਤ ਹੀ ਡਿੱਗ ਕੇ ਝਾੜ ਮਲ੍ਹਿਆਂ ਵਿੱਚ ਉਲਝ ਗਿਆ ਸੀ। ਰੁੱਖਾਂ ਥੱਲੇ ਘੁੱਗੀਆਂ, ਗਟਾਰਾਂ, ਕਾਂ, ਚਿੜੀਆਂ ਤੇ ਗੋਲੇ ਕਬੂਤਰ ਮਰੇ ਪਏ ਸਨ। ਕੋਈ ਆਖਦਾ, ਇਹਨਾਂ ਵਿਚਾਰੇ ਜਨੌਰਾਂ ਦੀ ਇਹੀ ਹੋਣੀ ਲਿਖੀ ਸੀ। ਵੱਡੀ ਉਮਰ ਦੇ ਬੰਦਿਆਂ ਤੇ ਬੁੜ੍ਹੀਆਂ ਦਾ ਵਿਸ਼ਵਾਸ ਸੀ ਕਿ ਇਹ ਬਠਿੰਡੇ ਵਾਲਾ ਦਿਓ ਸੀ, ਜਿੱਥੋਂ ਜਿੱਥੋਂ ਦੀ ਲੰਘਿਆ, ਫਨਾਹ ਕਰਦਾ ਤੁਰਿਆ ਗਿਆ। ਗੁਰਦੁਆਰੇ ਗੱਲਾਂ ਹੋ ਰਹੀਆਂ ਸਨ ਕਿ ਅੱਜ ਸਰਵਣ ਨਹੀਂ ਆਇਆ ਬਈ, ਪਹਿਲਾਂ ਤਾਂ ਨਿੱਤ ਦਿਨ ਚੜ੍ਹਦੇ ਹੀ ਇੱਥੇ ਆ ਕੇ ਚਾਹ ਪੀਂਦਾ ਹੁੰਦਾ, ਅੱਜ ਕੀ ਹੋ ਗਿਆ ਉਹਨੂੰ? ਬੰਦਾ ਭੇਜ ਕੇ ਪਤਾ ਤਾਂ ਲਓ, ਕੰਜਰ ਦਾ ਘਰ ਹੀ ਨਾ ਡਿੱਗ ਪਿਆ ਹੋਵੇ ਕਿਤੇ। ਪਿੰਡ ਦੇ ਕਈ ਕੱਚੇ ਘਰ ਡਿੱਗੇ ਨੇ ਕਹਿੰਦੇ, ਕਿਤੇ ਲਟੈਣ ਥੱਲੇ ਦੱਬਿਆ ਮਰਿਆ ਨਾ ਪਿਆ ਹੋਵੇ, ਕਿਸੇ ਨੇ ਹੱਸਦੇ ਹੱਸਦੇ ਆਖਿਆ। ਸੱਚੀ ਗੱਲ ਸੀ, ਸਰਵਣ ਦੇ ਘਰ ਦੀ ਬੈਠਕ ਡਿੱਗ ਪਈ ਸੀ। ਇੱਕ ਸ਼ਤੀਰ ਡਿੱਗ ਕੇ ਉਹਦੇ ਉੱਤੇ ਆ ਵੱਜਿਆ ਸੀ। ਸਿਰ ਵਿੱਚ ਸੱਟ ਨਹੀਂ ਲੱਗੀ, ਨਹੀਂ ਤਾਂ ਮਰ ਜਾਣਾ ਸੀ ਉਹਨੇ। ਲੱਤਾਂ ਬਾਹਾਂ ਉੱਤੇ ਸੱਟਾਂ ਸਨ। ਉਹ ਬੈਠਕ ਵਿੱਚ ਪੈਂਦਾ ਹੁੰਦਾ। ਸਬਾਤਾਂ ਵਿੱਚ ਤਾਂ ਕੁਸਸਰਾ ਥਾਂ ਸੀ। ਛੱਤ ਉੱਤੇ ਮੱਕੜੀ ਦੇ ਜਾਲੇ ਸਨ। ਕੱਚੀਆਂ ਕੰਧਾਂ ਦੇ ਖਲੇਪੜ ਲਹਿ ਕੇ ਡਿੱਗ ਪਏ ਸਨ। ਸਬਾਤਾਂ ਕਦੇ ਕਿਸੇ ਨੇ ਸੁੰਭਰੀਆਂ ਨਹੀਂ ਸਨ। ਜਿੱਥੇ ਕੋਈ ਚੀਜ਼ ਪਈ ਸੀ, ਮਿੱਟੀ ਹੋਈ ਉਵੇਂ ਦੀ ਉਵੇਂ ਸੀ। ਕਦੇ ਉਹ ਸਬਾਤਾਂ ਖੋਲ੍ਹ ਕੇ ਦੇਖਦਾ ਤਾਂ ਗੰਦਾ ਮੁਸ਼ਕ ਮਾਰਦਾ, ਜਿਵੇਂ ਕਰੰਗਾਂਵਾੜੀ ਕੋਲ ਦੀ ਲੰਘ ਰਹੇ ਹੋਈਏ। ਮੁਰਦਾਰ ਜਿਹਾ ਮੁਸ਼ਕ। ਮਰੇ ਪਏ ਚੂਹੇ ਕਦੇ ਕਿਸੇ ਨੇ ਚੁੱਕ ਕੇ ਬਾਹਰ ਨਹੀਂ ਸੁੱਟੇ ਸਨ। ਸਰਵਣ ਨੇ ਬੱਸ ਐਨਾ ਕੀਤਾ ਕਿ ਆਪਣਾ ਮੰਜਾ ਘੜੀਸ ਕੇ ਪਰ੍ਹਾਂ ਚੰਗੇ ਥਾਂ ਕਰ ਲਿਆ, ਉੱਥੇ ਜਿੱਥੇ ਫੇਰ ਪਾਣੀ ਦੀ ਵਾਛੜ ਨਹੀਂ ਲੱਗਦੀ ਸੀ। ਗੁਆਂਢੀ ਘਰਾਂ ਵਿੱਚੋਂ ਕੋਈ ਉਹਦਾ ਪਤਾ ਲੈਣ ਨਹੀਂ ਆਇਆ ਸੀ ਅਤੇ ਨਾ ਹੀ ਉਹ ਆਪ ਬੈਠਕ ਤੋਂ ਬਾਹਰ ਨਿਕਲ ਕੇ ਘਰ ਦੇ ਬਾਰ ਮੂਹਰੇ ਆ ਕੇ ਖੜ੍ਹਾ। ਉਹਦੀਆਂ ਲੱਤਾਂ ਦੀਆਂ ਸੁਕੜੰਜਾਂ ਉੱਤੇ ਲਹੂ ਦੇ ਨਿਸ਼ਾਨ ਸਨ। ਬਾਹਾਂ ਵਿੱਚੋਂ ਖੂਨ ਨਿਕਲ ਕੇ ਥਾਂ ਦੀ ਥਾਂ ਜੰਮ ਗਿਆ ਸੀ। ਸਿਰ ਦੇ ਵਾਲ ਤੇ ਦਾੜ੍ਹੀ ਧੂੜ ਨਾਲ ਅੱਟੀ ਪਈ ਸੀ। ਚਿਹਰਾ ਬਦਰੰਗ ਹੋ ਕੇ ਰਹਿ ਗਿਆ। ਤੇ ਫੇਰ ਖਾਸਾ ਦਿਨ ਚੜ੍ਹੇ ਗੁਰਦੁਆਰੇ ਦੇ ਦੋ ਬੰਦੇ ਉਹਦਾ ਪਤਾ ਲੈਣ ਆਏ।
ਉਹ ਆਪਣੇ ਮੰਜੇ ਉੱਤੇ ਰਜ਼ਾਈ ਲੈ ਕੇ ਪਿਆ ਬੇਸੁਰਤ ਜਿਹਾ ਲੱਗਦਾ। ਨਾ ਹਾਏ ਹਾਏ, ਨਾ ਕੋਈ ਹੂੰਗਰ ਵੱਜਦੀ ਉਹਦੀ। ਬਿਸਤਰੇ ਉੱਤੇ ਮਿੱਟੀ ਦੀਆਂ ਡਲੀਆਂ ਤੇ ਪੁਰਾਣੀ ਛੱਤ ਦੀ ਖਿੱਪ ਦੇ ਡੱਕੇ ਸਨ। "ਸਰਵਣਾ," ਇੱਕ ਜਣੇ ਨੇ ਹਾਕ ਮਾਰੀ। "ਹੂੰ," ਉਹਨੇ ਸਿਰਫ਼ ਐਨਾ ਜਵਾਬ ਦਿੱਤਾ। "ਓਏ, ਤੇਰੀ ਤਾਂ ਬੈਠਕ ਡਿੱਗ ਗਈ, ਤੂੰ ਪਿਆ ਐਂ।" "ਹੂੰ," ਉਹਦਾ ਫੇਰ ਇਹੀ ਹੁੰਗਾਰਾ ਸੀ। "ਤੇਰੇ ਤੇ ਨਹੀਂ ਸੱਟ ਲੱਗੀ ਕੋਈ?" "ਹੂੰ," ਉਹਨੇ ਫੇਰ ਐਨਾ ਹੀ ਆਖਿਆ। ਉਹ ਦੋ ਜਣੇ ਸਨ। ਦੂਜੇ ਨੇ ਉਹਦੀ ਰਜ਼ਾਈ ਪਰ੍ਹਾਂ ਕੀਤੀ। ਉਹਦਾ ਤਾਂ ਬੁਰਾ ਹਾਲ ਸੀ, ਪਿੰਜਣੀਆਂ ਸੁੱਜੀਆਂ ਪਈਆਂ ਸਨ। ਉਹਨਾਂ ਨੇ ਉਹਦਾ ਸਿਰ ਦੇਖਿਆ, ਸਿਰ ਵਿੱਚ ਕੋਈ ਸੱਟ ਨਹੀਂ ਸੀ ਤੇ ਫੇਰ ਉਹਨਾਂ ਨੇ ਉਹਦੀਆਂ ਬਾਹਾਂ ਫੜ ਕੇ ਤੇ ਗਿੱਚੀ ਥੱਲੇ ਹੱਥ ਦੇ ਕੇ ਉਹਨੂੰ ਕਿਹਾ, "ਉੱਠ ਖੜ੍ਹਾ ਹੋ, ਕੀ ਹਾਲ ਬਣਾ ਛੱਡਿਆ ਆਪਦਾ? ਅਸੀਂ ਨਾ ਆਉਂਦੇ ਤਾਂ ਕਿਹਨੇ ਚੱਕਣਾ ਸੀ ਤੈਨੂੰ?" ਉਹ ਉੱਠ ਕੇ ਬੈਠ ਗਿਆ। ਅੱਖਾਂ ਨਹੀਂ ਖੁੱਲ੍ਹ ਰਹੀਆਂ ਸਨ। ਹੁਣ ਉਹਨਾਂ ਨੂੰ ਇਹ ਪਤਾ ਨਹੀਂ ਸੀ ਕਿ ਉਹਦਾ ਪੀਣ ਵਾਲਾ ਪਾਣੀ ਕਿੱਥੇ ਹੈ, ਕੋਈ ਤੌੜਾ ਤਪਲਾ ਹੈ ਵੀ ਕਿ ਨਹੀਂ। ਇੱਕ ਬੰਦਾ ਗੁਆਂਢੀਆਂ ਦੇ ਘਰੋਂ ਪਾਣੀ ਦਾ ਗਲਾਸ ਲੈ ਕੇ ਆਇਆ, ਉਹਦੇ ਮੂੰਹ ਨੂੰ ਲਾਇਆ। ਪਾਣੀ ਪੀ ਕੇ ਉਹਦੀਆਂ ਅੱਖਾਂ ਖੁੱਲ੍ਹ ਗਈਆਂ। ਹੁਣ ਉਹ ਸੁਰਤ ਵਿੱਚ ਸੀ। ਇੱਕ ਬੰਦਾ ਉਹਦੇ ਕੋਲ ਬੈਠਾ ਰਿਹਾ। ਦੂਜੇ ਨੇ ਉਹਦੇ ਸ਼ਰੀਕੇ ਵਿੱਚੋਂ ਬੰਦੇ ਸੱਦੇ। ਬੰਦਿਆਂ ਨੇ ਉਹਦਾ ਇਹ ਹਾਲ ਦੇਖਿਆ ਤਾਂ ਤਰਸ ਕੀਤਾ। ਕਹਿ ਰਹੇ ਸੀ, "ਸਾਨੂੰ ਕੀ ਪਤਾ ਸੀ ਇਹ ਅੰਦਰ ਐ, ਸਾਡੇ ਭਾ ਦਾ ਤਾਂ ਗੁਰਦੁਆਰੇ ਹੋਣਾ ਐ। ਬੈਠਕ ਦਾ ਖੰਡ ਡਿੱਗੇ ਦਾ ਵੀ ਅੰਦਰ ਆ ਕੇ ਪਤਾ ਲੱਗਦਾ ਐ, ਕੀ ਪਤਾ ਹੁਣ ਬਾਹਰੋਂ ਬਾਹਰੋਂ।" ਤੇ ਫੇਰ ਇੱਕ ਨੇ ਕਿਹਾ, "ਫੇਰ ਵੀ ਬੰਦੇ ਦਾ ਜੀ ਐ ਯਾਰ, ਇਹਨੂੰ ਰੋਡੂ ਸ਼ਾਹ ਲੈ ਕੇ ਚੱਲੋ ਡਾਕਦਾਰ ਦੇ, ਮੱਲ੍ਹਮ ਪੱਟੀ ਕਰਾਓ ਇਹਦੀ, ਨਹੀਂ ਤਾਂ ਮਰ ਜੂ ਯਾਰ ਇਹ, ਇਹਦਾ ਹਾਲ ਤਾਂ ਦੇਖੋ ਭਾਈ।" ਫੇਰ ਕਹਿਣ ਲੱਗਿਆ, "ਓਏ ਜਾ ਸਹੁਰਿਆ, ਮਰ ਗਿਆ ਸੀ ਅੰਦਰ ਪਿਆ ਪਿਆ ਈ, ਜੂਨ ਐ ਕੋਈ ਇਹਦੀ ਯਾਰ।" ਮੀਂਹ ਬੰਦ ਹੋ ਚੁੱਕਿਆ ਸੀ, ਹੁਣ ਆਸਮਾਨ ਸਾਫ਼ ਸੀ। ਸ਼ਰੀਕੇ ਵਿੱਚੋਂ ਇੱਕ ਘਰ ਨੇ ਆਪਣੀ ਟਰਾਲੀ ਜੋੜੀ, ਉਹਨੂੰ ਰੋਡੂ ਸ਼ਾਹ ਲੈ ਗਏ। ਥੰਮਣ ਵਾਲੇ ਤੋਂ ਰੋਡੂ ਸ਼ਾਹ ਤੱਕ ਇਹ ਨਵੀਂ ਬਣੀ ਲਿੰਕ ਰੋਡ ਸੀ। ਇਸ ਸੜਕ ਉੱਤੇ ਕੋਈ ਖਾਸ ਦਰਖ਼ਤ ਨਹੀਂ ਸਨ ਜਿਹੜੇ ਟੁੱਟ ਕੇ ਡਿੱਗ ਪੈਂਦੇ ਤੇ ਸੜਕ ਰੋਕ ਸਕਦੇ। ਛੋਟੇ-ਛੋਟੇ ਦਰਖ਼ਤ ਸਨ ਜੇਹੜੇ ਨਹੀਂ ਡਿੱਗੇ ਸਨ। ਜਿੱਧਰ ਕਿਧਰੇ ਦਰਖ਼ਤ ਉਖੜ ਕੇ ਡਿੱਗੇ ਸਨ ਜਾਂ ਡਾਹਣੇ ਟੁੱਟੇ ਸਨ, ਉਹ ਪੁਰਾਣੇ ਦਰਖ਼ਤ ਸਨ। ਟਰੈਕਟਰ ਟਰਾਲੀ ਰੋਡੂ ਸ਼ਾਹ ਨੂੰ ਜਾਂਦੀ ਦੇਖ ਕੇ ਹੀ ਲੋਕਾਂ ਨੂੰ ਪਤਾ ਲੱਗਿਆ ਕਿ ਸਰਵਣ ਨੂੰ ਲੈ ਕੇ ਗਏ ਹਨ। ਬੈਠਕ ਦਾ ਸ਼ਤੀਰ ਟੁੱਟ ਕੇ ਅੰਦਰ ਪਏ ਦੇ ਉਹਦੇ ਸੱਟਾਂ ਲੱਗੀਆਂ। ਜੇ ਉਹਦਾ ਓੜ-ਪੋੜ ਨਾ ਕੀਤਾ ਤਾਂ ਉਹਨੇ ਬਚਣਾ ਨਹੀਂ। ਜੱਸੀ ਨੂੰ ਵੀ ਜਾ ਖ਼ਬਰ ਹੋਈ ਕਿ ਸਰਵਣ ਦੇ ਸੱਟਾਂ ਲੱਗੀਆਂ ਤੇ ਉਹਨੂੰ ਰੋਡੂ ਸ਼ਾਹ ਲੈ ਕੇ ਗਏ ਸਨ। ਉਹ ਇਹ ਖ਼ਬਰ ਸੁਣ ਕੇ ਪਹਿਲਾਂ ਤਾਂ ਖੁਸ਼ ਹੋਇਆ, ਫੇਰ ਇੱਕਦਮ ਗੰਭੀਰ ਹੋ ਗਿਆ। ਪਤਾ ਨਹੀਂ ਕੀ ਸੋਚੀ ਜਾ ਰਿਹਾ ਸੀ। ਫੇਰ ਉਹਨੇ ਕੌਰੇ ਨੂੰ ਘਰੋਂ ਬੁਲਾਇਆ, ਆਖਿਆ, "ਚੱਲ ਓਏ, ਰੋਡੂ ਸ਼ਾਹ ਚੱਲਦੇ ਆਂ, ਪਤਾ ਲੈਨੇ ਆਂ ਸਰਵਣ ਦਾ। ਕਹਿੰਦੇ ਬੈਠਕ ਡਿੱਗ ਪਈ ਉਹਦੇ ਉੱਤੇ, ਸੱਟਾਂ ਲੱਗੀਆਂ।" ਉਹ ਕਹਿੰਦਾ, "ਚੱਲ, ਮੈਂ ਤਿਆਰ ਆਂ।"
ਰੋਡੂ ਸ਼ਾਹ ਉਹਨਾਂ ਨੇ ਕਈ ਪ੍ਰਾਈਵੇਟ ਡਾਕਟਰਾਂ ਦੇ ਪਤਾ ਕੀਤਾ, ਉਹ ਕਿਧਰੇ ਵੀ ਦਾਖ਼ਲ ਨਹੀਂ ਸੀ। ਸਰਕਾਰੀ ਹਸਪਤਾਲ ਗਏ ਤਾਂ ਉਹ ਉੱਥੇ ਹੀ ਸੀ। ਉਹਦੇ ਨਾਲ ਉਹਨਾਂ ਦੇ ਅਗਵਾੜ ਦੇ ਚਾਰ ਪੰਜ ਬੰਦੇ ਸਨ। ਡਾਕਟਰ ਕੋਈ ਖਾਸ ਧਿਆਨ ਨਹੀਂ ਦੇ ਰਿਹਾ ਸੀ। ਸਰਪੰਚ ਨੇ ਡਾਕਟਰ ਦਾ ਪਤਾ ਕੀਤਾ। ਇਹ ਡਾਕਟਰ ਤਾਂ ਬਹੁਤ ਲਾਲਚੀ ਸੀ। ਪੈਸੇ ਲਏ ਬਗੈਰ ਗੱਲ ਨਹੀਂ ਸੁਣਦਾ ਸੀ। ਗੋਰਾ ਰੰਗ ਤੇ ਨੱਕ ਉੱਤੇ ਕਾਲਾ ਮੌਕਾ। ਸਰਪੰਚ ਨੂੰ ਉਹ ਜਾਣਦਾ ਸੀ। ਉਹਨੇ ਆਪ ਸਰਪੰਚ ਨੂੰ ਬੁਲਾਇਆ। "ਆਓ ਸਰਪੰਚ ਸਾਹਿਬ।" ਜੱਸੀ ਡਾਕਟਰ ਨੂੰ ਇੱਕ ਪਾਸੇ ਲੈ ਗਿਆ। ਉਹਦੇ ਨਾਲ ਮਿੰਟਾਂ ਸਕਿੰਟਾਂ ਵਿੱਚ ਹੀ ਕੋਈ ਗੱਲ ਕੀਤੀ ਅਤੇ ਨੋਟਾਂ ਦੀਆਂ ਦੋ ਥਈਆਂ ਡਾਕਟਰ ਦੀ ਪੈਂਟ ਦੀਆਂ ਦੋਵੇਂ ਜੇਬਾਂ ਵਿੱਚ ਪਾ ਦਿੱਤੀਆਂ। ਕੰਨ ਵਿੱਚ ਆਖਿਆ, "ਚੰਗਾ ਡਾਕਟਰ ਸਾਹਿਬ, ਅਸੀਂ ਚੱਲਦੇ ਆਂ, ਤੁਸੀਂ ਆਪਣੀ ਕਾਰਵਾਈ ਕਰੋ ਬਸ, ਠੀਕ ਹੈ ਨਾ?" ਮੌਕੇ ਵਾਲੇ ਡਾਕਟਰ ਦੀਆਂ ਅੱਖਾਂ ਵਿੱਚ ਚਮਕ ਸੀ। ਸਰਵਣ ਨੂੰ ਦੋ ਰਾਤਾਂ ਹਸਪਤਾਲ ਵਿੱਚ ਰੱਖਿਆ ਗਿਆ। ਤੀਜੇ ਦਿਨ ਸਵੇਰੇ ਉਹ ਸੁੱਤਾ ਪਿਆ ਨਹੀਂ ਉੱਠਿਆ। ਡਾਕਟਰ ਕਹਿ ਰਿਹਾ ਸੀ, "ਇਹ ਥੋੜ ਦਿਲਾ ਸੀ, ਜ਼ਖ਼ਮਾਂ ਦੀ ਤਾਬ ਝੱਲ ਨਹੀਂ ਸਕਿਆ, ਹੋ ਜਾਂਦਾ ਕਈ ਵਾਰ।"